ਸੋ ਦੋਸਤੋ, 31 ਜਨਵਰੀ ਤੱਕ ਪੰਜਾਬ ਦੀ ਸਭ ਤੋਂ ਵੱਡੀ ਕੱਪੜਾ ਫੈਕਟਰੀ ਨਾਨਕ ਹੱਟ ਕੱਪੜਾ ਫੈਕਟਰੀ ਕਰਨ ਜਾ ਰਹੀ ਆ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ ਕਮਾਲ ਦੇ ਆਰਟੀਕਲ ਮਿਲਣ ਜਾ ਰਹੇ ਆ ਸਿੱਧੇ ਫੈਕਟਰੀ ਰੇਟਾਂ ਤੇ ਜੀ।
ਸੋ ਬਿਲਕੁਲ ਬਾਈ ਜੀ, 31 ਜਨਵਰੀ, 31 ਜਨਵਰੀ ਤੱਕ ਤੁਹਾਨੂੰ 4 ਤੋਂ 5-5 ਹਜ਼ਾਰ ਰੁਪਏ ਵਿਕਣ ਵਾਲੇ ਫੁਲਕਾਰੀ ਵਾਲੇ ਸੂਟ ਬਾਈ ਜੀ, ਓਪਨ ਚੈਲੰਜ, ਪੰਜਾਬ ਦਾ ਨਹੀਂ ਪੂਰੇ ਇੰਡੀਆ ਦਾ, 1-1000 ਰੁਪਈਆ ਲਹਿੰਗੇ ਦੇ ਨਾਲ ਫੁਲਕਾਰੀ ਵਾਲੇ ਸੂਟ, ਹੈਂਡਵਰਕ ਗੋਟਾ ਪੱਟੀ ਦਾ ਕੰਮ, ਪਿਓਰ ਚਿਨੌਨ ਦਾ ਦੁਪੱਟਾ। ਹਰ ਭੈਣ ਨੂੰ ਬੇਨਤੀ ਹੈ, 8-10 ਦਿਨ ਦਾ ਮੇਲਾ ਰਹਿ ਗਿਆ, ਲੁੱਟ ਲਓ। 1000 ਰੁਪਈਆ, 5000 ਰੁਪਏ ਵਿਕਣ ਵਾਲਾ ਸੂਟ ਸਿਰਫ 1000 ਰੁਪਏ ਰੇਂਜ ਦਿਆਂਗਾ। ਇੱਧਰ ਆ ਚੀਜ਼ਾਂ ਚੈੱਕ ਕਰੋ, ਤੁਹਾਨੂੰ ਡਿਜ਼ਾਈਨਰ ਚੀਜ਼ਾਂ ਦੇ ਮੇਲੇ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਹਰ ਚੀਜ਼ ਮਿਲੇਗੀ ਬਾਈ ਜੀ ਅੱਧੇ ਤੋਂ ਘੱਟ ਰੇਟਾਂ ਤੇ। ਇੱਕ ਵਾਰੀ ਜ਼ਰੂਰ ਪਹੁੰਚੋ 31 ਜਨਵਰੀ ਤੱਕ, ਹਰ ਭੈਣ ਦੇ 50 ਤੋਂ 70% ਤੱਕ ਮੈਂ ਫਾਇਦੇ ਹੀ ਫਾਇਦੇ ਕਰਾਵਾਂਗਾ।
ਸੋ ਬਿਲਕੁਲ ਭਾਜੀ, ਇੱਧਰ ਕੱਲਾ ਕੱਲਾ ਆਰਟੀਕਲ ਦਿਖਾ ਦਿਓ ਕਿ ਜਿਹੜੇ ਆਰਟੀਕਲ ਮਾਰਕੀਟ ਦੇ ਵਿੱਚ 25-25 ਹਜ਼ਾਰ ਦੇ ਆ, ਪਰ ਇੱਥੇ ਤੁਹਾਨੂੰ ਮਿਲਣ ਜਾ ਰਿਹਾ ਵਾ 70% ਡਿਸਕਾਊਂਟ।
ਤੋਂ ਪਹਿਲੀਆਂ 11 ਮੇਰੀਆਂ ਭੈਣਾਂ, ਪਹਿਲੀਆਂ ਕਰਮਾਂ ਵਾਲੀਆਂ 11 ਭੈਣਾਂ, ਰਾਜਾ ਰਾਣੀ ਵਾਲੇ ਸੂਟ 1 ਰੁਪਈਆ ਨਹੀਂ ਲੈਣਾ। ਚਲਦੀ ਵੀਡੀਓ ਕਰੋ ਸ਼ੇਅਰ, ਕਮੈਂਟਾਂ 'ਚ ਲਿਖੋ ਸ਼ਹਿਰਾਂ ਦੇ ਨਾਮ, ਆਪਣੇ ਨਾਮ, ਨੰਬਰ ਲਿਖ ਦਿਓ। ਸਾਡੇ ਵੱਲੋਂ ਭੈਣਾਂ ਨੂੰ ਫੋਨ ਚੱਲ ਜਾਣਾ ਹੈ। 11 ਸੂਟ ਇਹਦੇ ਨਾਲ ਦੇ ਮੈਂ ਭੈਣਾਂ ਨੂੰ ਭੇਜ ਦੇਣੇ ਆ ਤੁਹਾਡੇ ਘਰੇ। 31 ਜਨਵਰੀ ਤੱਕ ਪਹੁੰਚੋ ਤੇ ਵੀਡੀਓ ਕਰੋ ਸ਼ੇਅਰ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਇੱਧਰ ਦੇਖੋ ਕਿੱਡੇ ਕਮਾਲ ਦੇ ਆਰਟੀਕਲ ਭਾਜੀ ਤੁਹਾਨੂੰ ਗਿਫਟ ਭੇਜਣ ਜਾ ਰਹੇ ਆ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲਾ ਕੱਲਾ ਆਰਟੀਕਲ ਭਾਜੀ ਇੱਧਰ ਦਿਖਾ ਦਿਓ ਕਿ ਕੱਲੇ ਕੱਲੇ ਆਰਟੀਕਲ ਤੇ ਬਹੁਤ ਵੱਡਾ ਡਿਸਕਾਊਂਟ ਲੱਗ ਚੁੱਕਾ ਵਾ। ਤੇ ਇੱਧਰ ਵੇਖੋ ਯਾਰ, ਇਸ ਤਰ੍ਹਾਂ ਦੇ ਕਮਾਲ ਦੇ ਆਰਟੀਕਲ ਤੁਹਾਨੂੰ ਹਜ਼ਾਰ ਹਜ਼ਾਰ, 12 1200 ਚ।
1-1000 ਰੁਪਈਆ ਰੇਂਜ 'ਚ ਭਾਜੀ, ਇਹ 6-6 7-7 ਹਜ਼ਾਰ ਵਾਲੇ ਸੂਟ ਹੈ। ਮੇਲਾ ਭੈਣੋ ਲੁੱਟ ਲੋ, ਲੰਘਿਆ ਮੇਲਾ ਮੁੜ ਕੇ ਹੱਥ ਨਹੀਂ ਆਉਣਾ। ਫਰੰਟ ਚੈੱਕ ਕਰ ਲਓ, ਪਿਓਰ ਸਿਲਕ ਦੀ ਸਲਵਾਰ, ਉਪਾੜਾ ਸਿਲਕ ਦੀ ਸਲਵਾਰ ਹੈ ਭਾਜੀ, ਨਾਲ ਕ੍ਰਸ਼ ਸੂਟ ਹੈ, ਦੁਪੱਟਾ ਫੋਰ ਸਾਈਡ। ਅੱਜ ਪੂਰੀ ਵੀਡੀਓ ਤੁਸੀਂ ਦੇਖਣੀ ਹੈ, ਕੱਲੀ ਕੱਲੀ ਡਿਟੇਲ ਆਪਾਂ ਸੂਟ ਦੀ ਨਾਲ ਦੇਣੀ ਹੈ, ਰੇਟ ਤੁਹਾਨੂੰ ਨਾਲ ਦੱਸਣੇ ਹੈ ਨਾਲ ਹਰ ਇੱਕ। ਇੱਧਰ ਚੈੱਕ ਕਰੋ, ਡਿਜ਼ਾਈਨ ਮੂੰਹੋਂ ਬੋਲਦਾ ਹੋਏਗਾ ਤੁਹਾਨੂੰ ਭੈਣੋ। ਇਦਾਂ ਦੇ ਦਾਜ ਵਾਲੀ ਚ ਜਿਹੜੇ ਤੁਸੀਂ 8-8 10-10 ਹਜ਼ਾਰ ਦੇ ਸੂਟ ਲਏ ਨੇ, ਤੁਹਾਨੂੰ 1500, 2000, 2500, 3200, ਹਰ ਰੇਂਜ 'ਚ ਫਾਇਦੇ ਹੀ ਫਾਇਦੇ ਮੈਂ ਕਰਾ ਕੇ ਦਿਆਂਗਾ। 8-800, 1000 1000 ਰੁਪਏ ਰੇਂਜ 'ਚ ਇਦਾਂ ਦੇ ਕ੍ਰਸ਼ ਦੇ ਸੂਟ ਦੇ ਦੇਣੇ ਆ। ਅਗਰ ਲੈਣ ਦੇਣ ਕਰਨਾ ਆ, ਰਿਸ਼ਤੇਦਾਰਾਂ 'ਚ ਵੇਚਣ ਵਾਸਤੇ ਭੈਣੋ ਕੱਪੜਾ ਚਾਹੀਦਾ ਹੈ, ਅੱਧੇ ਤੋਂ ਘੱਟ ਰੇਟ ਪੂਰੇ ਪੰਜਾਬ ਨਾਲੋਂ ਨਾਨਕ ਹੱਟ ਜਲੰਧਰ, ਹੋਲਸੇਲ ਤੋਂ ਘੱਟ ਫੈਕਟਰੀ ਰੇਟ, ਹਰ ਭੈਣ ਭਰਾ ਦੇ ਫਾਇਦੇ, ਖੁੱਲਾ ਸੱਦਾ ਪੂਰੇ ਪੰਜਾਬ ਨੂੰ, ਆ ਜਾਓ 31 ਜਨਵਰੀ ਤੱਕ ਬਸ।
ਸੋ ਬਿਲਕੁਲ ਜੀ, ਇੱਧਰ ਭਾਜੀ ਆਰਟੀਕਲ ਕੱਲਾ ਕੱਲਾ ਦਿਖਾ ਦਿਓ ਕਿ ਮੈਂ ਕਹਿੰਦਾ ਇੱਧਰ ਹੈਂਡ ਵਰਕ ਵੇਖੋ, ਬਾਜ਼ਾਰ ਜਾਓਗੇ ਤੁਹਾਡਾ ਲੱਗਣਾ 5000, 7000, 8000, ਪਰ ਇੱਥੇ ਆਓਗੇ 1500, 2000 ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਮੈਂ ਕਹਿੰਦਾ ਯਾਰ।
ਨਹੀਂ ਬਾਈ ਜੀ, ਕੋਈ 1500 ਨਹੀਂ, ਕੋਈ 2000 ਨਹੀਂ, ਆਪਾਂ 1000 ਰੁਪਏ ਚ ਭੈਣਾਂ ਨੂੰ ਦੇਣਾ, ਭੈਣਾਂ ਖੁਸ਼ ਕਰਨੀਆਂ। ਫੋਰ ਸਾਈਡ ਦੁਪੱਟਾ ਨਾਲ ਦੇਣਾ ਆ। ਇੱਧਰ ਚੈੱਕ ਕਰੋ, 1000 ਰੁਪਈਆ ਰੇਂਜ ਦੇ ਵਿੱਚ ਨਾ ਕੋਈ ਦੇਗਾ ਨਾ ਕਿਤੋਂ ਮਿਲੇਗਾ। ਚੈਲੰਜ ਸਾਡਾ ਵੱਡਾ ਆ, ਓਪਨ ਆ, ਫੋਰ ਸਾਈਡ ਦੁਪੱਟੇ ਦੇ ਨਾਲ। ਸਕਰੀਨਸ਼ਾਟ ਲਓ, ਪੂਰਾ ਪੰਜਾਬ ਘੁੰਮ ਲਓ ਭਾਜੀ, 1000 ਰੁਪਏ ਚ ਕੋਈ ਸੂਟ ਨਹੀਂ।
ਨਾਲ ਇੱਧਰ ਚੈੱਕ ਕਰੋ, ਜਿੰਨਾ ਭੈਣਾਂ ਨੇ ਦਾਜ ਵਾਰੀ ਦੇ ਕੱਪੜੇ ਲੈਣੇ ਆ, ਮੋਰਨੀਆਂ ਵਾਲੇ ਹੈਂਡ ਵਰਕ ਦੇ ਸੂਟ ਭਾਜੀ, ਇਹ ਵੀ 70% ਡਿਸਕਾਊਂਟ ਇਹਨਾਂ ਤੇ ਲਾ ਦਿੱਤਾ। ਇੱਕ ਹੋਰ ਵੱਡਾ ਤਹਿਲਕਾ ਕਰਨ ਜਾ ਰਿਹਾ ਭਾਜੀ ਮੈਂ, ਪੂਰੀ ਗਰੰਟੀ ਦੇ ਨਾਲ 8 ਤੋਂ 10,000 ਰੁਪਏ ਮਾਰਕੀਟ 'ਚ ਵਿਕਣ ਵਾਲਾ ਉੱਚੀ ਕੁੜਤੀ ਨਾਲ ਹੈਂਡ ਵਰਕ ਦਾ ਲਹਿੰਗਾ 8 ਤੋਂ 10,000 ਰੁਪਏ ਭੈਣੋ ਬਾਜ਼ਾਰ ਰੇਟ ਹੈ। ਨਾਨਕ ਹੱਟ ਕੱਪੜਾ ਫੈਕਟਰੀ ਅੰਦਰ 2000 ਰੁਪਿਆ ਸਟਾਰਟਿੰਗ ਰੇਟ ਤੇ 2500 ਰੁਪਏ 'ਚ ਆਪਾਂ ਇਹ ਹੈਂਡ ਵਰਕ ਵਾਲਾ ਲਹਿੰਗਾ, ਓਪਨ ਚੈਲੰਜ ਹੈ। ਸਕਰੀਨਸ਼ਾਟ ਭੈਣੋ ਮਾਰ ਲਓ, ਨਾ ਕੋਈ 8, ਨਾ ਕੋਈ 10, ਨਾ ਕੋਈ 5, ਕੋਈ 3 ਨਹੀਂ, 2500 ਰੁਪਿਆ ਹੈਂਡ ਵਰਕ ਦਾ ਲਹਿੰਗਾ ਉੱਚੀ ਕੁੜਤੀ ਨਾਲ। 1500 ਰੁਪਈਆ ਰੇਂਜ 'ਚ ਹੈਂਡ ਵਰਕ ਦਾ ਲਹਿੰਗਾ ਦੇਣਾ ਬਾਈ ਜੀ, 1500 ਰੁਪਈਆ ਰੇਂਜ 'ਚ। 8 ਦਿਨ ਪੂਰਾ ਮਹਾ ਮੇਲਾ ਜਨਵਰੀ ਮਹੀਨੇ ਦਾ ਚੱਲਣਾ ਹੈ। ਇਹ ਲੋਹੜੀ ਮੇਲਾ ਕਿਹਾ ਸੀ, ਪੂਰਾ ਮਹੀਨਾ ਚਲਾਉਣਾ ਮੈਂ ਲੋਹੜੀ ਧੀਆਂ ਦੀ, ਆਪਣੀਆਂ ਭੈਣਾਂ ਵਾਸਤੇ ਚਲਾ ਲਗਾ ਵਾ। ਇੱਧਰ ਚੈੱਕ ਕਰੋ ਬਾਈ ਜੀ, ਪੂਰੇ ਪੰਜਾਬ ਦੇ ਰੇਟ ਦੀ ਗਰੰਟੀ ਹੈ, ਨਾ ਕੋਈ ਓਲਾ ਵਿੱਚ, ਨਾ ਕੋਈ ਵਿਚੋਲਾ ਵਿੱਚ, ਸਿੱਧਾ ਫੈਕਟਰੀ ਰੇਟ ਹੈ। ਹੈਂਡ ਵਰਕ ਉੱਚੀ ਕੁੜਤੀ ਦਾ ਲਹਿੰਗਾ 1500 ਰੁਪਈਆ ਦੇਣਾ ਉਹਨਾਂ ਭੈਣਾਂ ਨੂੰ ਹੈ ਜਿਹੜੀਆਂ ਪਹਿਲੇ ਆ ਗਈਆਂ। ਵੀਡੀਓ ਸ਼ੇਅਰ ਕਰ ਦੇਣੀ ਹੈ, ਹਰ ਵਿਆਹ ਵਾਲੇ ਕਸਟਮਰ ਨੂੰ ਇਦਾਂ ਦੀਆਂ ਚੀਜ਼ਾਂ 1500 ਤੋਂ ਸਟਾਰਟਿੰਗ ਰੇਂਜ ਚੋਂ ਦੇ ਦੇਣੀਆਂ।
ਸੋ ਬਿਲਕੁਲ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰਕੇ ਪਹੁੰਚੋ। ਤੇ 31 ਜਨਵਰੀ ਤਰੀਕ ਨੋਟ ਕਰ ਲਓ, 31 ਜਨਵਰੀ ਤੱਕ ਆ ਭਾਜੀ ਆਰਟੀਕਲ ਦਿਖਾ ਦਿਓ। ਇਸ ਤਰ੍ਹਾਂ ਦੇ ਹੈਂਡ ਵਰਕ ਦੇ ਆਰਟੀਕਲ, ਇਸ ਤਰ੍ਹਾਂ ਦੇ ਹੈਂਡ ਵਰਕ ਦੇ ਕਮਾਲ ਦੇ ਆਰਟੀਕਲ ਤੁਹਾਨੂੰ ਮਿਲਣ ਜਾ ਰਹੇ ਆ ਸੇਲ ਮੇਲੇ ਦੇ ਵਿੱਚ। ਛੇਤੀ ਛੇਤੀ ਪਹੁੰਚੋ ਤੇ ਫਾਇਦੇ ਖੱਟੋ।
ਬਿਲਕੁਲ ਜੀ, ਨਾਲ hand work, pure hand work 6500 ਰੁਪਏ ਵਾਲਾ ਸੂਟ, ਫੋਰ ਸਾਈਡ ਦੁਪੱਟਾ 1500, 1800 ਇਦਾਂ ਰੇਂਜਾਂ 'ਚ। ਨਾਲ ਚੈੱਕ ਕਰੋ ਬਾਈ ਜੀ, ਹੁਣ ਵੈਰਾਈਟੀਆਂ ਚੈੱਕ ਕਰੀ ਚੱਲੋ ਫਟਾਫਟ, ਵੀਡੀਓ ਲੰਬੀ ਨਹੀਂ ਕਰਨੀ, ਭੈਣਾਂ ਨੂੰ ਠਾ ਠਾ ਸੂਟ ਵਿਖਾਉਣੇ ਆ। 6-6000 ਵਾਲੇ ਅੱਧੇ ਤੋਂ ਘੱਟ ਰੇਟਾਂ 'ਚ, 1-1000 ਰੁਪਈਆ ਰੇਂਜ 'ਚ 4500 ਵਾਲੇ ਸੂਟ। ਨਾਲ ਹੀ ਭੈਣਾਂ ਨੂੰ ਕਲਕੱਤੇ ਦੇ ਸੂਟ 65-6500 ਵਾਲੇ 18-1800 ਰੁਪਈਆ ਰੇਂਜਾਂ 'ਚ ਚੁਕਾਣੇ ਆ। ਭੈਣਾਂ ਨੂੰ ਪਿਓਰ ਸ਼ਿਮਰ ਦੇ ਸੂਟ ਆਪਾਂ ਦੇਣੇ ਬਾਈ ਜੀ 8-8000 ਵਾਲੇ ਅੱਧੇ ਤੋਂ ਘੱਟ ਰੇਟਾਂ ਤੇ, ਪਿਓਰ ਹੈਂਡਵਰਕ, ਦਬਕੇ ਦਾ ਕੰਮ, ਫੋਰ ਸਾਈਡ ਦੁਪੱਟੇ ਨਾਲ ਦਿਆਂਗੇ। ਡਿਜ਼ਾਈਨਰ ਬੁਟੀਕ ਲੈਵਲ ਦੇ ਸੂਟ ਚਾਹੀਦੇ ਮੇਰੀਆਂ ਕੁੜੀਆਂ ਭੈਣਾਂ ਨੂੰ 12-1300 ਰੁਪਈਆ ਰੇਂਜਾਂ ਚ ਇਦਾਂ ਦੇ ਸੂਟ। ਇੱਧਰ ਚੈੱਕ ਕਰੋ, ਰਿਸ਼ਤੇਦਾਰਾਂ ਚ ਲੈਣ ਦੇਣ ਵਾਲੇ ਹੈਵੀ ਫਰੰਟਾਂ ਵਾਲੇ ਸੂਟ, ਹੈਂਡਵਰਕ ਦੇ ਕੰਮ, 7-8000 ਵਾਲਾ ਸੂਟ ਹੈ 12-1500 ਚ। ਇੱਧਰ 1-1000 ਰੁਪਈਆ ਰੇਂਜਾਂ ਚ ਭਾਰੇ ਦੁਪੱਟੇ 8-800 ਰੁਪਈਆ ਰੇਂਜਾਂ ਚ ਇਦਾਂ ਦੇ ਸੂਟ। 31 ਜਨਵਰੀ ਮਹਾ ਮੇਲਾ ਜਨਵਰੀ ਮਹੀਨੇ ਦਾ ਨਾਨਕ ਹੱਟ ਜਲੰਧਰ ਚੱਲ ਰਿਹਾ, ਜ਼ਰੂਰ ਭੈਣੋ ਪਹੁੰਚੋ ਅਗਰ ਫਾਇਦਾ ਵੱਡਾ ਕਰਾਉਣਾ ਤੁਸੀਂ।
ਭਾਜੀ ਵਾਕਈ ਵੀਡੀਓ ਤੁਹਾਡੀਆਂ ਬੜੀਆਂ ਬਣਾਈਆਂ, ਪਰ ਆਹ ਜਿਹੜੇ ਰੇਟ ਦੱਸਣ ਤੇ ਜੇ ਨਾ, ਇਹ ਵਾਕਈ ਰਿਕਾਰਡ ਤੋੜਿਆ ਯਾਰ।
ਮਗਰ ਰੇਟ ਹਰ ਵੀਡੀਓ 'ਚ ਬਾਈ ਜੀ ਰੇਟ ਦੱਸੇ ਜਾਣਗੇ। ਭੈਣਾਂ ਦੇ ਕਮੈਂਟ ਆਏ ਸੀ ਕਿ ਰੇਟ ਨਾਲ ਪਾਓ, ਸੋ ਬਾਈ ਜੀ ਰੇਟ ਓਪਨ ਕਰ ਦਿੱਤੇ ਆ, ਕੋਈ ਓਲਾ ਨਹੀਂ, ਕੋਈ ਵਿਚੋਲਾ ਨਹੀਂ, ਸਿੱਧਾ ਫੈਕਟਰੀ ਰੇਟ ਆ। ਚੀਜ਼ਾਂ ਚੈੱਕ ਕਰੋ ਤੁਸੀਂ, ਇਹ 12-15 ਹਜ਼ਾਰ ਵਾਲੇ ਸੂਟ ਹੈ, ਅੱਧੇ ਰੇਟ ਤੇ ਦੇਣਾ, 50 ਤੋਂ 70% ਡਿਸਕਾਊਂਟ ਦੇ ਉੱਤੇ ਇਹ ਵਾਲੀਆਂ ਆਪਾਂ ਚੀਜ਼ਾਂ ਦੇ ਦੇਣੀਆਂ। ਦਬਕੇ ਦੇ ਕੰਮ 16-17 ਹਜ਼ਾਰ ਵਾਲੇ ਸੂਟ, ਇਹ ਵੀ ਭੈਣਾਂ ਨੂੰ ਆਪਾਂ ਦੇ ਦੇਣੇ ਨੇ 1500 2000 ਦੀ ਰੇਂਜ 'ਚ।
ਸੋ ਬਿਲਕੁਲ ਭਾਜੀ, ਇੱਧਰ ਦਿਖਾ ਦਿਓ। ਮੈਂ ਕਹਿੰਦਾ ਇੱਧਰ ਵੇਖੋ ਯਾਰ, ਕਿੱਡੇ ਕਮਾਲ ਦੇ ਆਰਟੀਕਲ ਆ। ਹੈਂਡ ਵਰਕ ਦਿਖਾ ਦਿਓ। ਇੱਧਰ ਵੇਖੋ ਯਾਰ, ਮੈਂ ਕਹਿੰਦਾ ਬਹੁਤ ਹੀ ਪਿਆਰੇ ਪਿਆਰੇ ਦਬਕੇ ਦੇ ਵਰਕ ਤੁਹਾਨੂੰ ਮਿਲਣੇ ਆ। ਇੱਧਰ ਹੈਂਡ ਵਰਕ ਚੈੱਕ ਕਰ ਲਿਓ, ਬਹੁਤ ਹੀ ਪਿਆਰੀਆਂ ਪਿਆਰੀਆਂ ਪ੍ਰੀਮੀਅਮ ਵੈਰਾਈਟੀਆਂ ਤੁਹਾਨੂੰ ਮਿਲਣ ਜਾ ਰਹੀਆਂ ਵਾ। ਤੇ ਇੱਧਰ ਆਰਟੀਕਲ ਵੇਖੋ ਯਾਰ, ਮੈਂ ਕਹਿੰਦਾ ਓਏ ਹੋਏ ਹੋਏ ਯਾਰ, ਇੱਧਰ ਵੇਖੋ, ਜਗਮਗ ਜਗਮਗ ਕਰਦੇ ਹੋਏ ਆਰਟੀਕਲ ਆ। ਫੈਬਰਿਕ ਦੇਖੋ ਕਿੱਡੇ ਘੈਂਟ ਆ। ਤੇ ਇਹ ਵੈਰਾਈਟੀਆਂ ਤੁਹਾਨੂੰ ਪਾਉਣ ਵਾਲੀਆਂ, ਹੰਡਾਉਣ ਵਾਲੀਆਂ ਵੈਰਾਈਟੀਆਂ ਮਿਲਣੀਆਂ ਵਾ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਤੋਂ ਜੀ।
ਸੋ ਨਾਲ ਇੱਧਰ ਚੈੱਕ ਕਰੋ ਬਾਈ ਜੀ, 12-12 ਹਜ਼ਾਰ ਵਾਲੇ ਸੂਟ 2-2000, 25-2500, 38-3800 ਚ ਇਹ ਚੀਜ਼ਾਂ ਦਿਆਂਗਾ। ਭੈਣਾਂ ਨੂੰ ਦਬਕੇ ਦੇ ਕੰਮ, ਬੁਟੀਕ ਲੈਵਲ ਦੇ ਸੂਟ ਦਿਆਂਗਾ। ਬੁਟੀਕਾਂ ਤੇ ਜਾਓਗੇ 7000 ਰੁਪਿਆ ਕਢਾਈ ਲੱਗਣੀ ਹੈ ਭੈਣੋ ਮੇਰੀਓ। ਨਾਨਕ ਹੱਟ ਆ ਜਾਓ, 7000 ਚ ਤਿੰਨ ਤਿੰਨ ਚਾਰ ਚਾਰ ਸੂਟ ਬਣਾ ਕੇ ਦਿਆਂਗਾ। ਆਪਣੇ ਡਿਜ਼ਾਈਨ ਲੈਣ ਭੈਣਾਂ, ਆਪਣੇ ਡਿਜ਼ਾਈਨ ਲੈ ਆਓ, ਐਡੀ ਆਫਰ ਕਿਸੇ ਦੁਕਾਨਦਾਰ ਨੇ ਨਹੀਂ ਦੇਣੀ। ਤੁਸੀਂ ਆਪਣੀ ਫੋਟੋ ਲੈ ਕੇ ਆਓ, ਡਿਜ਼ਾਈਨ ਲੈ ਕੇ ਆਓ, ਨਾਨਕ ਹੱਟ ਤੋਂ ਤਿਆਰ ਕਰਾਓ, ਆਪਣੇ ਬਜਟ 'ਚ ਤਿਆਰ ਕਰਾਓ। ਤੁਹਾਡਾ ਬਜਟ 2000 ਹੈ ਤਾਂ 2000 'ਚ ਸੂਟ ਤਿਆਰ ਕਰਕੇ ਦਿਆਂਗੇ। ਤੁਹਾਡਾ ਬਜਟ 20,000 ਤੇ 20,000 ਵਾਲਾ ਸੂਟ ਤਿਆਰ ਕਰਕੇ ਦਿਆਂਗੇ, ਉਹ ਵੀ ਅੱਧੇ ਰੇਟ ਤੇ।
ਇਹ ਭਾਜੀ ਉਹ ਵਾਲਾ ਕੰਮ ਤੇ ਨਹੀਂ ਹੈਗਾ ਜਿਸ ਤਰ੍ਹਾਂ ਕਈ ਕਹਿ ਦਿੰਦੇ ਆ, ਮੁੜ ਕੇ ਕਹਿੰਦੇ ਆ ਜੀ 10 ਸੂਟ ਬਣਨਗੇ, 12 ਸੂਟ।
ਉਹ ਭਾਜੀ, ਇੱਕ ਸੂਟ ਬਣਾ ਲਓ ਤੁਸੀਂ, ਕੋਈ ਰੌਲਾ ਹੀ ਨਹੀਂ ਹੈਗਾ। ਆਪਣੀ ਫੈਕਟਰੀ ਹੈ, ਤੁਹਾਡੀਆਂ ਵਾਸਤੇ ਮਸ਼ੀਨਾਂ ਲਾਈਆਂ, ਪੰਜਾਬ ਵਾਸੀਆਂ ਵਾਸਤੇ ਪੂਰੇ ਗੇਟ ਖੋਲ ਦਿੱਤੇ ਦਰਵਾਜ਼ਿਆਂ ਦੇ। ਤੁਸੀਂ ਆਪਣੀ ਫੈਕਟਰੀ 'ਚ ਆਉਣਾ, ਨਾਨਕ ਹੱਟ ਕੱਪੜਾ ਫੈਕਟਰੀ ਤੁਹਾਡੇ ਘਰ ਦੀ ਫੈਕਟਰੀ ਹੈ। ਤੁਸੀਂ ਇੱਕ ਵਾਰੀ ਪਹੁੰਚੋ, ਆਪਣਾ ਡਿਜ਼ਾਈਨ ਲੈ ਆਓ। ਸਾਡੇ ਡਿਜ਼ਾਈਨ 'ਚ ਭੈਣਾਂ ਨੂੰ ਆਹ ਡਿਜ਼ਾਈਨ ਪਸੰਦ ਹੈ, ਰੰਗ ਕੋਈ ਹੋਰ ਲੈਣਾ ਵੀ ਬਣਾ ਕੇ ਦਿਆਂਗੇ ਇਸੇ ਰੇਟ 'ਚ ਹੀ।
ਸੋ ਬਿਲਕੁਲ ਯਾਰ, ਮੈਂ ਕਹਿੰਦਾ ਕਮਾਲ ਦੇ ਆਰਟੀਕਲ ਆ। ਇੱਕ ਇੱਕ ਆਰਟੀਕਲ ਵੇਖ ਕੇ ਨਾ ਨਜ਼ਾਰਾ ਆਉਂਦਾ ਵਾ ਪੂਰਾ ਕਿ ਵਾਕਈ ਜਿਹੜੀਆਂ ਦਾਜਵਰੀ ਵਾਲੀਆਂ ਲਗਜ਼ਰੀ ਵੈਰਾਈਟੀਆਂ ਹੁੰਦੀਆਂ ਨਾ, ਮੈਂ ਕਹਿੰਦਾ ਯਾਰ ਕਿਆ ਹੀ ਬਾਤਾਂ, ਕਮਾਲ ਕਰਤੀ ਆ। ਇੱਧਰ ਵੇਖੋ, ਅੱਛ ਅੱਛ ਕਰਦੇ ਆਰਟੀਕਲ ਆ। ਇੱਧਰ ਵੇਖੋ ਯਾਰ, ਮੈਂ ਕਹਿੰਦਾ ਭਾਜੀ ਵਰਕ ਦਿਖਾ ਦਿਓ, ਕਲਰ ਦਿਖਾ ਦਿਓ, ਕੰਟਰਾਸਟ ਦੁਪੱਟੇ ਦਿਖਾ ਦਿਓ, ਨਜ਼ਾਰੇ ਦਿਖਾ ਦਿਓ, ਫਾਇਦੇ ਦਿਖਾ ਦਿਓ। ਇੱਧਰ ਵੇਖੋ ਯਾਰ, ਰੈੱਡ ਕਲਰ ਦੇ ਬੜੇ ਪ੍ਰੀਮੀਅਮ ਆਰਟੀਕਲ ਆ। ਭਾਜੀ, ਇਹ ਕਿੰਨੀ ਕੁ ਰੇਂਜ ਦਾ ਰਹਿਣ ਵਾਲਾ?
ਉਹ ਭਾਜੀ, 15-1500 ਚ ਸੂਟ ਦੇ ਰਹੇ ਆ, 12-12 ਹਜ਼ਾਰ ਵਾਲੇ 2-2000 ਚ। ਪਿਓਰ ਕਰੇਪ ਹੈ, ਡਸ਼ੀਨ ਕਰੇਪ ਹੈ, ਚਨੌਨ ਦਾ ਦੁਪੱਟਾ ਹੈ। ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਭਾਜੀ ਸਾਡਾ ਪਹਿਲਾ ਮੋਟਿਵ ਹੈ ਆਪਣੀਆਂ ਭੈਣਾਂ ਵਾਸਤੇ ਵਧੀਆ ਵੈਰਾਈਟੀ ਲਿਆਣੀ, ਪੂਰੀ ਸੈਟੀਸਫੈਕਸ਼ਨ ਕਰਾਣੀ ਤੇ ਨਾਲ ਤੁਹਾਨੂੰ ਹਰ ਤਰ੍ਹਾਂ ਦੀ ਵਧੀਆ ਤੋਂ ਵਧੀਆ ਸਰਵਿਸ ਦੇਣੀ। ਤੁਸੀਂ ਜਿਹੜਾ ਰੰਗ ਕਹੋਗੇ ਉਹ ਮਿਲੇਗਾ, ਜਿਹੜਾ ਡਿਜ਼ਾਈਨ ਕਹੋਗੇ ਉਹ ਬਣਾ ਕੇ ਦਿਆਂਗੇ, ਚਾਹੇ ਰੈਡੀ 'ਚ ਲੈ ਲਓ। ਸਟਾਕ ਚੈੱਕ ਕਰਾ ਦਿਓ ਭੈਣਾਂ ਨੂੰ ਇੱਕ ਵਾਰੀ, ਖੁੱਲਾ ਡੁੱਲਾ ਤੁਹਾਨੂੰ ਭੈਣੋ ਇੱਥੇ ਸਟਾਕ ਮਿਲਣਾ ਹੈ। ਕੋਈ 2 4 10 ਵੀ ਪੀਸ ਰੱਖ ਕੇ ਨਹੀਂ ਬੈਠੇ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸਟਾਕ ਮਿਲੇਗਾ। ਦਬਕੇ ਦੇ ਕੰਮ ਚੈੱਕ ਕਰੋ, ਰੇਟ ਸੇਲ ਵਾਲੇ। ਸੇਲ ਵਿੱਚ ਭਾਜੀ ਆਪਣੇ ਮਤਲਬ ਦੇ ਸੂਟ, ਆਪਣੇ ਮਤਲਬ ਦੇ ਰੰਗ ਕੋਈ ਨਹੀਂ ਤਿਆਰ ਕਰਕੇ ਦੇਗਾ। ਨਾਲ ਭੈਣਾਂ ਵਾਸਤੇ ਵੱਡੀਆਂ ਆਫਰਾਂ, ਇਧਰ ਅਨਾਰਕਲੀਆਂ ਦੇ ਨਾਲ ਲਹਿੰਗੇ ਵੀ ਦਿਆਂਗੇ।
ਇਹ ਭਾਜੀ ਰੈਡੀਮੇਡ ਵੈਰਾਈਟੀਆਂ ਵੀ ਮਿਲਣੀਆਂ?
ਬਿਲਕੁਲ ਜੀ, ਰੈਡੀਮੇਡ ਦਾ ਉੱਪਰ ਬਹੁਤ ਵੱਡਾ ਭੈਣੋ ਸਟੋਰ। ਅਗਲੀ ਵੀਡੀਓ 'ਚ ਪੂਰੇ ਰੇਟਾਂ ਦੇ ਨਾਲ ਵੱਡਾ ਤਹਿਲਕਾ ਕਰਾਂਗੇ 2-3 ਦਿਨ 'ਚ। ਤੇ ਨਾਲ ਇੱਧਰ ਚੈੱਕ ਕਰੋ, ਲਹਿੰਗਿਆਂ ਦੇ ਨਾਲ ਅਨਾਰਕਲੀਆਂ, ਨਾਲ ਸਲਵਾਰਾਂ, ਨਾਲ ਦੁਪੱਟੇ ਦੋ ਦੋ, ਹਰ ਰੰਗ ਇਹਦੇ 'ਚ ਮਿਲੇਗਾ ਤੁਹਾਨੂੰ, ਉਹ ਵੀ ਅੱਧੇ ਤੋਂ ਘੱਟ ਰੇਟਾਂ ਤੇ। 70-70 ਹਜ਼ਾਰ ਵਾਲੇ ਪੀਸ ਤੁਹਾਨੂੰ 7-7 8-8 ਹਜ਼ਾਰ ਤੋਂ ਸਟਾਰਟਿੰਗ ਰੇਂਜਾਂ 'ਚ 5-5 ਹਜ਼ਾਰ ਤੋਂ ਦੇ ਦੇਣੇ ਆ।
ਤੇ ਭਾਜੀ ਆਉਣਾ ਕਿੱਥੇ ਪੈਣਾ ਇਹ ਦੱਸ ਦਿਓ।
ਕੱਪੜਾ ਫੈਕਟਰੀ ਨਾਨਕ ਹੱਟ ਜਲੰਧਰ, 120 ਫੁੱਟੀ ਰੋਡ। ਨੰਬਰ ਤੁਹਾਡੀ ਭੈਣੋ ਸਕਰੀਨ ਤੇ ਚੱਲ ਰਿਹਾ, ਵੀਡੀਓ ਸ਼ੇਅਰ ਵੀ ਕਰੋ, ਗਿਫਟ ਵੀ ਭੇਜਾਂਗੇ। ਤੇ ਵਿਆਹ ਦਾ ਕੱਪੜਾ ਲੈਣਾ ਸਵੇਰੇ 10-11 ਵਜੇ ਤੱਕ ਆ ਜਾਓ, ਫਿਰ ਰਸ਼ ਜ਼ਿਆਦਾ ਹੋ ਜਾਂਦਾ ਜੀ।